ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਦੇਖੋ ਬਈ, ਆਹ ਦੇਖ ਕੇ ਤਾਂ ਐਂ ਲੱਗਦਾ ਜਿਵੇਂ ਜਮਾਂ ਪੰਜਾਬ ਫਿਰਦੇ ਹੋਈਏ। ਤੇ ਆਲੇ ਦੁਆਲੇ ਦੇਖ ਲਓ ਝੋਨਾ ਲੱਗਿਆ ਹੈਗਾ ਹੈਂ। ਤੇ ਇੱਧਰ ਕਣਕ ਵੱਢ ਕੇ ਉਹਦੀਆਂ ਗੱਠਾਂ ਜਿਹੀਆਂ ਬਣਾ ਕੇ ਰੱਖੀਆਂ ਹੋਈਆਂ ਨੇ, ਜਿਹੜਾ ਮਗਰੋਂ ਫੂਸ ਜਿਹਾ ਬਚ ਜਾਂਦਾ ਹਨਾ, ਜਿਹਦੀ ਆਪਾਂ ਤੂੜੀ ਬਣਾਉਂਦੇ ਆ, ਉਹਦੀਆਂ ਗੱਠਾਂ ਬਣਾ ਕੇ ਰੱਖ ਲੈਂਦੇ ਹੈਗੇ। ਤੇ ਦਿਖਾਉਣ ਲੱਗਿਆ ਬਈ ਤੁਹਾਨੂੰ ਝੋਨਾ। ਆਪਣੇ ਆਮ ਹੀ ਕਹਾਵਤਾਂ ਨੇ ਪਿੰਡਾਂ 'ਚ ਵੀ ਪੰਜਾਬ ਵਰਗਾ ਝੋਨਾ ਕਿਤੇ ਹੁੰਦਾ ਨਹੀਂ ਹੈ ਨਾ, ਫਸਲ ਇੰਨੀ ਵਧੀਆ ਹੁੰਦੀ ਨਹੀਂ ਹੈਗੀ। ਉਹ ਗੱਲ ਵੱਖਰੀ ਹੈ ਵੀ ਆਪਾਂ ਜ਼ੋਰ ਪਹਿਲਾਂ ਮਰਵਾ ਲਿਆ ਆਪਣੇ ਵਾਹਨਾਂ ਦਾ, ਤੇ ਸਰਕਾਰਾਂ ਨੇ ਹਰੀ ਕ੍ਰਾਂਤੀ ਦੇ ਨਾਂ 'ਤੇ ਲਾ ਲਓ ਪੰਜਾਬ ਦੀਆਂ ਜ਼ਮੀਨਾਂ ਦਾ ਪਹਿਲਾਂ ਜ਼ੋਰ ਲਵਾਤਾ, ਤੇ ਪਾਣੀ ਪੂਣੀ ਆਪਣੇ ਡੂੰਘੇ ਵਗ ਗਏ ਨਾ। ਤੇ ਇੱਥੇ ਝੋਨਾ ਅਮਰੀਕਾ ਵਰਗੇ ਦੇਸ਼ਾਂ 'ਚ ਹੁਣ ਇਹ ਜ਼ਿਆਦਾ ਲਾਉਣ ਲੱਗੇ ਹੈਗੇ ਹੌਲੀ ਹੌਲੀ ਆਪਦੇ ਵਾਹਨ ਸੈੱਟ ਕਰਕੇ। ਤੇ ਆਹ ਦੇਖ ਲਓ, ਆਹ ਦੇਖ ਲਓ ਜਿੰਨਾ ਵੀ ਉਹ ਉੱਥੇ ਤੱਕ ਲੱਗਿਆ ਹੋਇਆ ਹੈਗਾ, ਇਹ ਝੋਨਾ ਹੀ ਲੱਗਿਆ ਹੋਇਆ ਹੈਗਾ ਆਪਣੇ ਮਗਰ। ਇਹ ਝੋਨਾ ਕਿਵੇਂ ਲੱਗਾ ਇਹਦੀ ਵੀ ਖਾਸੀਅਤ ਦੱਸਦੇ ਹਾਂ। ਤੇ ਇੱਧਰ ਸੂਰਜ ਪੈਂਦਾ ਥੋੜ੍ਹਾ ਜਿਹਾ, ਤੇ ਉਹ ਤੁਹਾਨੂੰ ਦੀਂਹਦੇ ਹੋਣਗੇ ਵਾਹਨ, ਤਾਂ ਕਰਕੇ ਦਿਖਾਉਣਾ ਮੈਂ। ਉੱਧਰ ਵੀ ਵਾਹਨ ਭਰੇ ਖੜ੍ਹੇ ਹੈਗੇ, ਤੇ ਉੱਧਰ ਵੀ ਝੋਨਾ ਬੀਜਿਆ ਪਿਆ, ਆਲਰੇਡੀ ਬੀਜਤਾ ਇਹਨਾਂ ਨੇ। ਤੇ ਹੁਣ ਦੇਖ ਲਓ ਬਈ ਝੋਨਾ ਖੜ੍ਹਾ ਹੈਗਾ ਹਨਾ। ਇਹ ਹਵਾਈ ਜਹਾਜ਼ ਨਾਲ ਝੋਨਾ ਬੀਜਿਆ ਹੋਇਆ ਹੈਗਾ ਸਾਰਾ, ਹਵਾਈ ਜਹਾਜ਼ ਨਾਲ ਛਿੱਟਾ ਦੇ ਕੇ। ਇੱਦਾਂ ਨਹੀਂ ਹੈਗਾ ਵੀ ਬੰਦੇ ਵਿੱਚ ਵੜੇ ਸੀਗੇ, ਪਾਣੀ ਭਰ ਕੇ ਬੰਦਿਆਂ ਨੇ ਛਿੱਟਾ ਦਿੱਤਾ ਹੈਗਾ। ਆਪਣੇ ਵਾਂਗੂ ਹੀ ਲਾਉਂਦੇ ਹੈਗੇ ਪਾਣੀ ਭਰ ਕੇ, ਜਿਵੇਂ ਆਪਾਂ ਪੌਦ ਬੀਜਦੇ ਹੁੰਦੇ ਹੈਗੇ ਉਵੇਂ ਇਹ ਛਿੱਟਾ ਦੇ ਦਿੰਦੇ ਆ। ਬਸ ਫਰਕ ਇੰਨਾ ਗਾ ਵੀ ਹਵਾਈ ਜਹਾਜ਼ ਨਾਲ ਛਿੱਟਾ ਦੇ ਕੇ ਲਾਉਂਦੇ ਹੈਗੇ ਝੋਨਾ। ਤੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ ਨਾ ਝੋਨਾ ਬਹੁਤ ਵਧੀਆ, ਬਾਕੀ ਤੁਸੀਂ ਵੀ ਦੱਸਿਓ। ਦੇਖੋ ਬਈ ਉੱਧਰ ਉਹ ਟਟੀਰੀਆਂ ਹੈ, ਆਹ ਇੱਧਰ ਟਟੀਰੀ ਜੀ। ਆਹ ਦੇਖ ਲਓ ਬਈ, ਇੱਧਰ ਤਾਂ ਆਪਾਂ ਥੋੜ੍ਹਾ ਜਿਹਾ ਖੂੰਜੇ 'ਤੇ ਆ, ਜਿਵੇਂ ਜਲਬ ਜਿਹੀ ਖੂੰਜਿਆਂ 'ਚ ਆ ਜਾਂਦੀ ਹੁੰਦੀ ਹੈ ਨਾ ਪਾਣੀ ਨਾਲ। ਤੇ ਵਾਹਨ ਫਿਰ ਉਹ ਪਾਣੀ ਪੂਰਾ ਭਰਿਆ ਹੋਇਆ ਹੈਗਾ, ਤੇ ਝੋਨਾ ਦੇਖੋ ਪੂਰਾ ਵਧੀਆ ਖੜਿਆ ਬਈ। ਦੇਖੋ ਜਰਾ ਪੂਰੀ ਗੱਲਬਾਤ ਆ ਝੋਨੇ ਦੀ, ਆਹ ਦੇਖ ਸਕਦੇ ਹੋ ਤੁਸੀਂ। ਮੈਨੂੰ ਤਾਂ ਨਹੀਂ ਲੱਗਦਾ ਵੀ ਕਿਸੇ ਪਾਸਿਓਂ ਇਹ ਝੋਨੇ 'ਚ ਕੋਈ ਕਮੀ ਪੇਸ਼ੀ ਲੱਗਦੀ ਹੈਗੀ। ਉਹ ਗਾਹਾਂ ਤੱਕ ਜਿੱਥੇ ਤੱਕ ਵੀ ਨਿਗਾਹ ਜਾਂਦੀ ਆ, ਇਹ ਸਾਰਾ ਹੋਇਆ ਪਿਆ ਪੂਰਾ ਵਧੀਆ। ਜਿਵੇਂ ਮੈਂ ਪਹਿਲਾਂ ਦੱਸਿਆ, ਜਿਵੇਂ ਆਪਾਂ ਪੌਦ ਦਾ ਛਿੱਟਾ ਦਿੰਦੇ ਹੁੰਦੇ ਆ ਪਾਣੀ ਭਰ ਕੇ, ਆਪਾਂ ਉਦੋਂ ਬਾਅਦ ਪੱਟ ਕੇ ਲਾਉਂਦੇ ਹੈਗੇ, ਇਹ ਸਿੱਧਾ ਪਾਣੀ ਭਰ ਕੇ ਉਵੇਂ ਛਿੱਟੇ ਹੀ ਦੇ ਦਿੰਦੇ ਆ ਬਸ ਜਹਾਜ਼ ਨਾਲ। ਆਹ ਦੇਖੋ ਇੱਧਰ ਵੀ ਜਿੱਥੇ ਤੱਕ ਨਿਗਾਹ ਜਾਂਦੀ ਆ ਬਈ ਸਾਰੇ ਵਾਹਨ ਭਰੇ ਖੜ੍ਹੇ ਹੈਗੇ।
ਝੋਨਾ ਬਹੁਤ ਲੱਗਦਾ ਹੁਣ ਅਮਰੀਕਾ 'ਚ, ਹਜ਼ਾਰਾਂ ਏਕੜ ਝੋਨਾ ਲੱਗਣ ਲੱਗ ਗਿਆ। ਕੁਝ ਸਾਲ ਪਹਿਲਾਂ ਇਹ ਲੱਗਦਾ ਨਹੀਂ ਹੁੰਦਾ ਸੀ ਇੰਨਾ ਝੋਨਾ, ਹੁਣ ਬਹੁਤ ਜ਼ਿਆਦਾ ਇੱਥੇ ਲਾਉਣ ਲੱਗ ਗਏ ਜੀਰੀ ਲੋਕ। ਆਹ ਦੇਖ ਸਕਦੇ ਹੋ ਬਾਈ, ਕਿਤੋਂ ਵੀ ਐਂ ਲੱਗਦਾ ਨਹੀਂ ਹੈਗਾ। ਇੱਧਰ ਤਾਂ ਥੋੜ੍ਹਾ ਜਿਹਾ ਹਜੇ ਕੰਨੀਆਂ ਕਰਕੇ ਤਾਂ ਜਦੋਂ ਜਹਾਜ਼ ਨਾਲ ਛਿੱਟਾ ਛੁੱਟਾ ਦਿੰਦੇ ਆ ਮਾੜਾ ਮੋਟਾ, ਹਜੇ ਘਾਟ ਵੱਧ ਰਹਿ ਜਾਂਦੀ ਹੈ ਕਿਉਂਕਿ ਕੰਨੀਆਂ ਨੇ ਹਨਾ। ਜਿਵੇਂ ਇੱਧਰ ਆ ਪਾਹਾ ਜਾਂਦਾ, ਨਾਲ ਪਾਹਾ ਛੱਡਿਆ ਹੋਇਆ ਨਾ। ਤੇ ਉਹ ਦੇਖੋ ਉੱਧਰ ਪੂਰਾ ਵਧੀਆ ਬਾਈ ਹਨਾ। ਤੇ ਇੱਥੇ ਖੜ੍ਹੇ ਆ, ਜਮੀ ਨਹੀਂ ਪਤਾ ਲੱਗਦਾ ਵੀ ਵੀ ਆਪਾਂ ਬਾਹਰਲੇ ਦੇਸ਼ 'ਚ ਖੜ੍ਹੇ ਹਾਂ, ਕੈਲੀਫੋਰਨੀਆ 'ਚ ਜਾਂ ਪੰਜਾਬ 'ਚ ਆਂਗੇ। ਜਮਾਂ ਦੇਖ ਲਓ, ਆਹ ਪਾਹਾ ਇਹਨਾਂ ਨੇ ਆਪਦਾ ਨਾਲ ਨਾਲ ਛੱਡਿਆ ਹੋਇਆ ਹੈਗਾ। ਉਹ ਤੋਂ ਉਹ ਵੀ ਪਰਾਂ ਵੀ ਪਾਹਾ ਜਾਂਦਾ ਹੈਗਾ ਜਿੱਥੇ ਆਪਣੀ ਗੱਡੀ ਖੜ੍ਹੀ ਹੈ ਕਿੱਧਰ, ਤੇ ਪਰ ਆਪਦੇ ਵਾਹਨ ਦੇ ਨਾਲ ਨਾਲ ਵੀ ਇਹਨਾਂ ਨੇ ਐ ਛੱਡਿਆ ਹੋਇਆ ਹੈਗਾ। ਦੇਖੋ ਬਈ, ਕਿਉਂਕਿ ਜ਼ਮੀਨਾਂ ਖੁੱਲ੍ਹੀਆਂ ਕਰਕੇ ਤਾਂ ਥਾਂ ਵੀ ਨਾਲ ਇੱਦਾਂ ਫਿਰ ਵਾਹਨ ਦੇ ਛੱਡ ਕੇ ਰੱਖਦੇ ਹੈਗੇ। ਆਹ ਦੇਖ ਲਓ, ਆਹ ਇੱਧਰ ਝੋਨਾ, ਆਹ ਦੇਖੋ, ਆਹ ਵਿਚਾਲੋਂ ਆਹ ਪਹੇ ਵਾਲਾ ਰਸਤਾ ਆਹ ਸੀਗਾ, ਤਾਂ ਇੱਥੋਂ ਲੈ ਕੇ ਤੇ ਦੇਖ ਲਓ ਇੰਨਾ ਥਾਂ ਛੱਡਿਆ ਹੋਇਆ ਵਿਚਾਲੇ। ਦੇਖ ਲਓ ਕਿੰਨਾ ਥਾਂ ਛੱਡਿਆ ਹੋਇਆ ਬਈ। ਦੇਖੋ ਕਿਰਾ ਉਧਰੋਂ ਸਾਈਡ ਕਰਕੇ ਥੋੜ੍ਹਾ ਜਿਹਾ ਤਾਂ ਨਰਮ ਜਿਹਾ ਲੱਗਦਾ ਸੀਗਾ। ਤੇ ਆਹ ਦੇਖੋ ਉਧਰੋਂ ਪੂਰਾ ਦੇਖੋ ਬਈ ਝੋਨਾ ਹਨਾ, ਪੂਰਾ ਹੀ ਵਧੀਆ ਯਾਰ, ਕੋਈ ਕਮੀ ਪੇਸ਼ੀ ਨਹੀਂ ਲੱਗਦੀ ਮੈਨੂੰ ਤਾਂ। ਬਾਕੀ ਜਿਹੜੇ ਵੀਰ ਦੇਖਣਗੇ ਤੁਸੀਂ ਬਾਈ ਜ਼ਰੂਰ ਕਮੈਂਟ ਕਰਕੇ ਦੱਸਿਓ ਹਨਾ। ਬਾਕੀ ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।